ਕਰੋ ਸ਼ੁਰੂ ਜੀ, ਮੈਂ ਨਾਲ ਹੀ ਹਾਂ ਤੁਹਾਡੇ।
ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਗਰੂਕ ਕਰਨ ਲਈ ਡੀਐਸਪੀ ਸਾਹਿਬ ਜਤਿੰਦਰ ਸਿੰਘ ਗਿੱਲ, ਜੋ ਆਪਣੇ ਸੰਗਰੂਰ ਪੋਸਟਡ ਨੇ, ਉਹ ਸਪੈਸ਼ਲ ਤੌਰ ਤੇ ਆਏ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲਈ ਤੇ ਜੋ ਇਹ ਬੁਰਾਈ ਹੈ ਸਮਾਜ ਦੇ ਵਿੱਚ ਨਸ਼ਿਆਂ ਵਾਲੀ, ਅਸੀਂ ਇਹਨੂੰ ਕਿਵੇਂ ਦੂਰ ਕਰਨਾ। ਵਿੱਚ ਆਏ ਆ, ਤੁਹਾਡਾ ਪੱਖ ਜਾਣਨ ਆਏ ਆ, ਵਿਚਾਰ ਸੁਣਨ ਆਏ ਆ। ਇਹ ਵੀ ਪਤਾ ਕਰਨਾ ਹੈ ਵੀ ਨਗਰ ਵਿੱਚ ਕੋਈ ਇਸ ਤਰ੍ਹਾਂ ਦੇ ਨਸ਼ੇ ਜੇ ਕੋਈ ਮੁੰਡੇ ਕਰਦੇ ਨੇ, ਆਪਾਂ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਜੇ ਕੋਈ ਨਸ਼ਾ ਕਰਦਾ ਕਿਵੇਂ ਆਪਾਂ ਉਹਦਾ ਇਲਾਜ ਕਰਵਾਈਏ, ਜੇ ਕੋਈ ਵੇਚਦਾ ਤਾਂ ਉਹਦੇ ਤੇ ਬਣਦੀ ਕਾਰਵਾਈ ਹੈ।
ਉਹ ਜਿਹੜਾ ਇਹ ਪੰਜਾਬ ਦੇ ਵਿੱਚ ਮਾੜਾ ਦੌਰ ਚੱਲ ਰਿਹਾ ਨਸ਼ੇ ਦਾ, ਉਹਨੂੰ ਕਿਵੇਂ ਖਤਮ ਕਰਨਾ, ਉਸੇ ਲਈ ਵਿਚਾਰ ਕਰਨ ਲਈ ਤੁਹਾਡੇ ਕੋਲ ਅਸੀਂ ਮਾਨਯੋਗ ਡੀਆਈ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਨੇ ਵੱਖ-ਵੱਖ ਐਸਐਚਓ ਸਾਹਿਬਾਨ ਦੀ, ਡੀਐਸਪੀ ਸਾਹਿਬਾਨ ਦੀ ਜਿਹੜੀ ਡਿਊਟੀ ਲਗਾਈ ਆ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦੀ ਔਰ ਇਸ ਜਿਹੜੇ ਕੋਹੜ ਨੂੰ ਖਤਮ ਕਰਨ ਦੀ ਵੀ ਕਿਸ ਤਰ੍ਹਾਂ ਲੋਕਾਂ ਨਾਲ ਅਸੀਂ ਸਾਂਝੇ ਤੌਰ ਤੇ ਚੱਲ ਕੇ ਕੰਮ ਕਰ ਸਕਦੇ ਹਾਂ। ਅਸੀਂ ਹੱਕ ਵੱਧ ਸਮਝਦੇ ਹਾਂ, ਸਾਡਾ ਇਹ ਹੱਕ ਆ, ਪਰ ਸਾਡਾ ਫਰਜ਼ ਕੀ ਆ, ਸਾਡਾ ਫਰਜ਼ ਕੀ ਆ ਉਸ ਪ੍ਰਤੀ, ਉਹ ਅਸੀਂ ਘੱਟ ਸਮਝਦੇ। ਸੋ ਮੈਂ ਜਿਹੜੀ ਬੇਨਤੀ ਲੈ ਕੇ ਆਇਆ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਨਸ਼ਾ ਚੱਲ ਰਿਹਾ, ਸਾਡਾ ਫਰਜ਼ ਹੈ, ਸਾਡਾ ਕੋਈ ਭਰਾ, ਸਾਡਾ ਕੋਈ ਦੋਸਤ, ਸਾਡਾ ਕੋਈ ਸਿਆਣਾ ਬੰਦਾ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸਿਆ, ਉਹਨੂੰ ਕਿਵੇਂ ਕੱਢਣਾ ਅਸੀਂ। ਤੁਸੀਂ ਆਮ ਦੇਖਦੇ ਹੋ, ਜਿਹੜਾ ਨਸ਼ੇੜੀ ਬੰਦਾ ਜਾਂ ਨਸ਼ਾ ਕਰਨ ਵਾਲਾ, ਉਹ ਸਮਾਜ ਨਾਲੋਂ ਅਲੱਗ ਹੋ ਜਾਂਦਾ। ਜਿਹੜਾ ਬੰਦਾ ਕੋਈ ਚਿੱਟੇ ਦਾ ਆਦੀ ਆ ਜਾਂ ਟੀਕਾ ਲਾਉਣ ਦਾ ਆਦੀ ਆ, ਉਹ ਤੁਸੀਂ ਦੇਖੋ ਜਦੋਂ ਨਸ਼ਾ ਕਰਦਾ ਉਹ ਇਕਾਂਤ ਵਿੱਚ ਜਾ ਕੇ ਬਹਿੰਦਾ, ਜਾਂ ਜਿਹੜੇ ਉਹਦੇ ਨਾਲ ਨਸ਼ਾ ਕਰਦੇ ਨੇ ਉਹਨਾਂ ਨਾਲ ਜਾ ਕੇ ਉਹ ਸਾਂਝੀ ਕਰਦਾ। ਬਹਿੰਦੇ ਕਿੱਥੇ ਨੇ? ਸ਼ਮਸ਼ਾਨ ਘਾਟ ਦੇ ਵਿੱਚ, ਕਿਸੇ ਪੁਰਾਣੀ ਬਿਲਡਿੰਗ ਦੇ ਵਿੱਚ, ਜਾਂ ਪੁਰਾਣੇ ਜਿਹੜੇ ਕੋਈ ਖੂਹ ਟੋਭੇ ਨੇ ਉੱਥੇ ਬੈਠ ਕੇ ਉਹ ਚਿੱਟਾ ਲਾਉਂਦੇ ਨੇ। ਦੂਜੇ ਦਿਨ ਸ਼ਾਮ ਨੂੰ ਜਾਂ ਤੀਜੇ ਦਿਨ ਫਿਰ ਉਹ ਜਦੋਂ ਰੋਂਦੇ ਕੁਰਲਾਉਂਦੇ ਨੇ, ਕੰਧਾਂ ਨੂੰ ਟੱਕਰਾਂ ਮਾਰਦੇ ਨੇ, ਫਿਰ ਸਾਡਾ ਵੀ ਦਿਲ ਆ ਜਿਹੜਾ ਉਹ ਪਿਘਲ ਜਾਂਦਾ ਵੀ ਇਹ ਬਹੁਤ ਮਾੜਾ ਕੰਮ। ਸੋ ਇਹ ਇੰਨਾ ਕੁ ਮਾੜਾ ਨਸ਼ਾ ਹੈ, ਤਨਖਾਹ ਦੀ ਖਾਤਰ ਹੀ ਅਸੀਂ ਤੁਹਾਡੇ ਕੋਲੇ ਆਏ ਹਾਂ ਵੀ ਭਾਈ ਇਹ ਤੁਹਾਡਾ ਪਿੰਡ ਨਹੀਂ, ਇਹ ਸਾਡਾ ਵੀ ਹੈ ਔਰ ਅਸੀਂ ਇਹਨੂੰ ਰਲ ਮਿਲ ਕੇ ਬਚਾਉਣਾ।
ਸੋ ਇਸ ਲਈ ਮੈਂ ਬੇਨਤੀ ਕਰਨ ਆਇਆ, ਤੁਹਾਡਾ ਕੋਈ ਆਂਢ ਗੁਆਂਢ ਵਿੱਚ, ਕੋਈ ਰਿਸ਼ਤੇਦਾਰੀ ਵਿੱਚ ਜਿਹੜਾ ਕੋਈ ਨਸ਼ਾ ਕਰਦਾ ਚਿੱਟੇ ਦਾ, ਉਹਨੂੰ ਕੋਸ਼ਿਸ਼ ਕਰੋ ਸੰਭਾਲਣ ਦੀ। ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਅਸੀਂ ਹੁਣ ਤੱਕ ਮੈਂ 4 ਪਿੰਡਾਂ ਦੇ ਵਿੱਚ ਵਿਜ਼ਿਟ ਕਰ ਚੁੱਕਾ, ਜਿੱਥੋਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਦੇਖੋ, ਲੋਕਾਂ ਨੂੰ ਕੋਈ ਸਿਹਤ ਚਾਹੀਦੀ ਹੁੰਦੀ ਆ, ਇੱਕ ਟਾਰਗੇਟ ਚਾਹੀਦਾ ਹੁੰਦਾ ਕਿਸੇ ਕੰਮ ਦਾ। ਉਹ ਅਸੀਂ ਲੋਕਾਂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰਦੇ ਆ, ਉਹਨਾਂ ਨਾਲ ਜਿਹੜੀ ਉਹਨਾਂ ਦੇ ਗੱਲਾਂ ਨੇ ਉਹਨਾਂ ਨੂੰ ਸੁਣੀਦਾ, ਉਹਦਾ ਹੱਲ ਜਿਹੜਾ ਹੋ ਸਕਦਾ ਉਹ ਅਸੀਂ ਮੌਕੇ ਤੇ ਕਰਦੇ ਹਾਂ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਕਾਹਲੇ ਨੇ ਵੀ ਨਸ਼ੇ ਦੀ ਜਿਹੜੀ ਇਹ ਲੱਤ ਆ, ਨਸ਼ੇ ਦਾ ਇਹ ਦਰਿਆ ਜਿਹੜਾ ਇਹ ਬੰਦ ਕੀਤਾ ਜਾ ਸਕੇ। ਹੁਣ ਤੱਕ ਦਾ ਮੈਨੂੰ ਮੇਰੇ ਤਜਰਬੇ ਮੁਤਾਬਕ ਬਹੁਤ ਵਧੀਆ ਰਿਸਪੌਂਸ ਮਿਲਿਆ ਔਰ ਪਿੰਡਾਂ ਦੇ ਵਿੱਚ ਲੋਕ ਖੜੇ ਹੋ ਗਏ ਨੇ ਨਸ਼ੇ ਨੂੰ ਖਤਮ ਕਰਨ।
ਸਰ, ਤੁਸਾਂ ਨੇ ਜਿਹੜੀ ਗੱਲ ਕੀਤੀ ਹੈ ਵੀ ਜਿਹੜੇ ਪਿੰਡਾਂ ਦੇ ਵਾਸਤੇ ਜਿਹੜੇ ਜਿੰਮ ਵਗੈਰਾ ਵਾਸਤੇ ਜਾਂ ਸਮਾਨ ਦੇਵਾਂਗੇ ਜੀ ਅਸੀਂ, ਉਹਦੇ ਵਾਸਤੇ ਜਿਹੜੀ ਪਿੰਡ ਦੇ ਲੋਕ ਨੇ ਤੁਹਾਨੂੰ ਕਿਹੋ ਜਿਹੇ ਲੈਟਰ ਤੇ ਪੰਚਾਇਤ ਵੱਲੋਂ ਦਿੱਤਾ ਜਾਵੇ ਜਾਂ ਕਲੱਬ ਜੇ ਕੋਈ ਬਣੇ ਨੇ ਉਹਨਾਂ ਵੱਲੋਂ ਦਿੱਤਾ ਜਾਵੇ, ਉਹਦੇ ਬਾਰੇ ਤੁਹਾਨੂੰ ਸਰ?
ਦੇਖੋ ਜੀ, ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਉਹਦੇ ਮੁਤਾਬਕ ਹੁਣ ਤੱਕ ਪਿੰਡਾਂ ਨੂੰ ਕੋਈ ਖੇਡਾਂ ਸੰਬੰਧੀ ਕਿੱਟਾਂ ਦੀ ਲੋੜ ਹੈ, ਜਿੰਮ ਦੀ ਲੋੜ ਹੈ, ਉਹ ਚੀਜ਼ ਮੁਹੱਈਆ ਕਰਾ ਰਹੀ ਹੈ। ਜਿਹੜੀ ਗੱਲ ਤੁਸੀਂ ਕੀਤੀ ਆ ਲਿਖ ਕੇ ਦੇਣ ਦੀ, ਦੇਖੋ ਪੰਚਾਇਤ ਵੀ ਇੱਕ ਸਰਕਾਰ ਆ, ਉਹ ਪਿੰਡ ਦੀ ਸਰਕਾਰ ਹੈ। ਇਹ ਆਪਣੇ ਪੰਚਾਇਤੀ ਮਤਾ ਪਾਸ ਕਰਕੇ ਵੀ ਇਸ ਪਿੰਡ ਦੇ ਵਿੱਚ ਜਿਹੜਾ ਇਸ ਚੀਜ਼ ਦੀ ਲੋੜ ਆ, ਕੋਈ ਜਿੰਮ ਦੀ ਲੋੜ ਆ, ਕੋਈ ਸਟੇਡੀਅਮ ਦੀ ਲੋੜ ਆ, ਉਹ ਤੁਸੀਂ ਸੰਬੰਧਿਤ ਆਪਣੇ ਐਸਡੀਐਮ ਸਾਹਿਬ ਜਾਂ ਸੰਬੰਧਿਤ ਕੋਈ ਕਮੇਟੀ ਆ ਉਹਨੂੰ ਤੁਸੀਂ ਦੇ ਸਕਦੇ ਹੋ। ਉਸ ਸੰਬੰਧੀ ਡੀਸੀ ਸਾਹਿਬ ਨੂੰ ਵੀ ਤੁਸੀਂ ਮਿਲ ਸਕਦੇ ਹੋ, ਉਹ ਆਪਦਾ ਮੰਗ ਪੱਤਰ ਦੇ ਸਕਦੇ ਹੋ, ਜਿਹੜਾ ਉਸੇ ਮੌਕੇ ਮੁਤਾਬਕ ਹੀ ਜਿਹੜਾ ਚੀਜ਼ ਮੁਹੱਈਆ ਕਰਾਈ ਜਾਵੇ।
ਇੱਕ ਸਰ, ਅਸੀਂ ਤੁਹਾਡੇ ਨਾਲ ਲੋਕਾਂ ਨੂੰ ਅਪੀਲ ਕਰਾਉਣੀ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨਿੱਕੇ ਨਿੱਕੇ ਆਪਸੀ ਰੰਜਿਸ਼ਾਂ ਨੇ ਉਹਨਾਂ ਨੂੰ ਭੁਲਾ ਕੇ ਜਿਹੜੀ ਤੁਸੀਂ ਇਹ ਚੱਕਿਆ ਬੀੜਾ ਜੀ ਵੀ ਇਹਦੇ ਵਿੱਚ ਸਾਰੇ ਮਤਭੇਦ ਭੁਲਾ ਕੇ ਮਤਲਬ ਇਹ ਤੁਰਨਾ।
ਦੇਖੋ, ਪੁਰਾਣੇ ਸਮੇਂ 'ਚ ਮੈਂ ਮਾਫੀ ਚਾਹੂੰ ਇਹ ਗੱਲ ਕਹਿਣ ਲੱਗਿਆ, ਅਸੀਂ ਸਾਂਝੇ ਤੌਰ ਤੇ ਚੱਲਦੇ ਸੀ। ਪਿੰਡਾਂ ਦੇ ਵਿੱਚ ਪੰਚਾਇਤ ਘਰ ਔਰ ਜੰਝ ਘਰ ਬਣੇ ਹੋਏ ਸੀ, ਉੱਥੇ ਕੋਈ ਜੰਝ ਆਉਂਦੀ ਸੀ ਤੇ ਸਾਰਿਆਂ ਨੂੰ ਖੁਸ਼ੀ ਹੁੰਦੀ ਸੀ, ਵੱਧ ਚੜ੍ਹ ਕੇ ਸੇਵਾ ਕਰਦੇ ਸੀ। ਪਰ ਹੁਣ ਅਸੀਂ ਇਕੱਲੇ ਇਕੱਲੇ ਸੋਚਣ ਲੱਗ ਗਏ, ਅਸੀਂ ਇਕੱਲੇ ਹੋ ਗਏ, ਸਾਡੀ ਮੁੱਠ ਖੁੱਲ੍ਹ ਗਈ, ਅਸੀਂ ਇਕੱਲੇ ਇਕੱਲੇ ਆਪਦਾ ਆਪਦਾ ਕੰਮ ਲੈ ਕੇ ਜਾਣ ਲੱਗ ਗਏ। ਪਰ ਮੈਂ ਬੇਨਤੀ ਕਰਦਾ, ਪਿੰਡਾਂ ਦੇ ਵਿੱਚ ਇਕੱਠ ਰੱਖੋ। ਜੇ ਕਿਸੇ ਦਾ ਕੋਈ ਬੱਚਾ ਨਸ਼ੇ ਤੇ ਲੱਗਾ, ਉਹਨੂੰ ਸਾਂਝੇ ਤੌਰ ਤੇ ਜਾ ਕੇ ਅਪੀਲ ਕਰੋ, ਉਹਨੂੰ ਜੇ ਕਿਸੇ ਚੀਜ਼ ਦੀ ਲੋੜ ਆ ਦਵਾਈ ਬੂਟੀ ਦੀ, ਉਹ ਵੀ ਦਵਾਓ। ਜੇ ਨਹੀਂ ਤਾਂ ਸਰਕਾਰ ਨੇ ਉਪਰਾਲਾ ਕੀਤਾ ਜਿਹੜਾ ਸਰਕਾਰੀ ਹਸਪਤਾਲਾਂ ਵਿੱਚ ਫ੍ਰੀ ਦਵਾਈ ਦੇਣ ਦਾ, ਫ੍ਰੀ ਇਲਾਜ ਕਰਨ ਦਾ, ਉਹਦਾ ਵੀ ਜਿਹੜਾ ਹੈ ਫਾਇਦਾ ਲਓ।
ਡੀਐਸਪੀ ਸਾਹਿਬ, ਇੱਕ ਨਸ਼ੇ ਦੀ ਸਪਲਾਈ ਤੋੜਨ ਲਈ ਕੀ ਉਪਰਾਲੇ?
ਦੇਖੋ, ਸਪਲਾਈ ਉਦੋਂ ਹੀ ਟੁੱਟ ਸਕਦੀ ਆ ਜਦੋਂ ਡਿਮਾਂਡ ਘਟੇ। ਡਿਮਾਂਡ ਉਦੋਂ ਘਟੂਗੀ ਜਦੋਂ ਅਸੀਂ ਬੱਚਿਆਂ ਨੂੰ ਸਮਝਾਵਾਂਗੇ। ਹੁਣ ਮੈਂ ਅੱਜ ਵੀ ਇੱਥੇ ਬੇਨਤੀ ਕੀਤੀ ਆ, ਪਿੰਡ ਦੇ ਲੋਕ, ਪਿੰਡ ਦੇ ਮੋਹਤਬਰ ਸਿਆਣੇ ਬੰਦੇ ਆ ਜਿਹੜੇ, ਉਹ ਇਕੱਠੇ ਹੋ ਕੇ ਸ਼ਾਮ ਨੂੰ ਜਾਂ ਸਵੇਰ ਦੇ ਟਾਈਮ ਛੋਟੇ ਬੱਚਿਆਂ ਦੇ ਸਕੂਲਾਂ 'ਚ ਜਾਣ, ਉਹਨਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ, ਉਹਨਾਂ ਨੂੰ ਉਸ ਸੰਬੰਧੀ ਜਿਹੜਾ ਵੀਡੀਓਜ਼ ਦਿਖਾਈਆਂ ਜਾਣ, ਮਾਂ-ਬਾਪ ਕਿਸ ਤਰ੍ਹਾਂ ਰੋਂਦੇ ਨੇ, ਕਿਸ ਤਰ੍ਹਾਂ ਉਹ ਬੱਚੇ ਪਲ-ਪਲ ਕਰਕੇ ਮਰਦੇ ਨੇ ਜਿਹੜਾ ਨਸ਼ਾ ਕਰਨ ਵਾਲੇ, ਜਦੋਂ ਨਸ਼ਾ ਨਹੀਂ ਮਿਲਦਾ ਉਹ ਕਿਵੇਂ ਤੜਫਦੇ ਨੇ, ਇਹ ਚੀਜ਼ਾਂ ਨੂੰ ਵੀਡੀਓ ਰਾਹੀਂ ਦਿਖਾਇਆ ਜਾਵੇ ਔਰ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ। ਇਹ ਚੀਜ਼ ਡਿਮਾਂਡ ਘਟਣ ਤੋਂ ਬਾਅਦ ਆ ਜਿਹੜਾ ਉਹ ਸਪਲਾਈ ਵੀ ਘਟ ਸਕਦੀ।
ਡੀਐਸਪੀ ਸਾਹਿਬ, ਜੋ ਨਸ਼ੇ ਤਸਕਰ ਨੇ ਉਹਨਾਂ ਕਿੰਨੇ ਖਿਲਾਫ ਕਾਰਵਾਈ ਕੀਤੀ ਜਾ ਰਹੀ, ਕਿਸ ਤਰ੍ਹਾਂ ਦੀ ਕਾਰਵਾਈ?
ਦੇਖੋ, ਪੰਜਾਬ ਪੁਲਿਸ ਹਰ ਵਕਤ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੀ ਹੈ 24 ਘੰਟੇ। ਹਰ ਰੋਜ਼ ਤੁਸੀਂ ਕਿਸੇ ਨਾ ਕਿਸੇ ਨਿਊਜ਼ਪੇਪਰ ਦੇ ਵਿੱਚ, ਕਿਸੇ ਨਿਊਜ਼ ਚੈਨਲ ਦੇ ਉੱਤੇ ਦੇਖਦੇ ਹੋਵੋਗੇ ਵੀ ਅੱਜ ਫਲਾਨੀ ਥਾਂ ਤੇ ਆਹ ਚੀਜ਼ ਰਿਕਵਰ ਹੋ ਗਈ, ਫਲਾਨੀ ਥਾਂ ਤੇ ਚਿੱਟਾ ਫੜਿਆ, ਅਫੀਮ ਫੜੀ, ਪੋਸਤ ਫੜਿਆ। ਸੋ ਇਹ ਸਾਡਾ ਮੁਹਿੰਮ ਆ ਜਿਹੜੀ ਇਹ ਲਗਾਤਾਰ ਚੱਲਦੀ ਰਹੀ ਔਰ ਅੱਗੇ ਵੀ ਇਹ ਜਾਰੀ ਰਹੂ। ਸੋ ਇਹਨੂੰ
ਇੱਕ ਆਮ ਦੇਖਣ ਦਾ ਰਹੇ ਮੰਡੀਆਂ ਜਾਂ ਕੋਈ ਅਵਾਰਾ ਜਗ੍ਹਾ ਨੇ, ਨਸ਼ਾ ਦੇ ਅੱਡੇ ਬਣ ਗਏ ਨੇ, ਇਹਨਾਂ ਬਾਰੇ ਤੁਸੀਂ ਕੀ ਕਰ ਰਹੇ ਹੋ?
ਜੀ, ਇਹਦੇ ਵਿੱਚ ਸਾਡੀਆਂ ਜਿਹੜੀਆਂ ਪੁਲਿਸ ਟੀਮਸ ਨੇ, ਸ਼ਹਿਰਾਂ ਦੇ ਵਿੱਚ ਪੀਸੀਆਰ ਬਣਿਆ, ਉਹ ਖਾਲੀ ਥਾਵਾਂ ਤੇ ਜਾਂ ਜਿੱਥੇ ਨਸ਼ਿਆਂ ਵਾਲੇ ਇਕੱਠੇ ਹੁੰਦੇ ਨੇ ਉਹ ਪੀਸੀਆਰ ਜਿਹੜਾ ਰਾਉਂਡ ਲਗਾਉਂਦਾ। ਇਸ ਤੋਂ ਇਲਾਵਾ ਪਿੰਡਾਂ 'ਚ ਬੇਨਤੀ ਕਰੂੰਗਾ, ਜਿੱਥੇ ਕੋਈ ਨਸ਼ਾ ਕਰਨ ਵਾਲੇ ਬੱਚੇ ਇਕੱਠੇ ਹੁੰਦੇ ਨੇ ਉੱਥੇ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਨੇ ਉਹ ਇਹ ਦੇਖਣ ਵੀ ਉਸ ਟਾਈਮ ਇਕੱਠੇ ਹੋ ਕੇ ਜਾਣ, ਉੱਥੇ ਇਕੱਲਾ ਬੰਦਾ ਨਾ ਜਾਵੇ, ਇਕੱਠੇ ਹੋ ਕੇ ਜਾਣ। ਜਿਹੜੇ ਬੱਚੇ ਕੋਈ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਉੱਥੇ ਸਮਝਾਇਆ ਜਾਵੇ। ਅਸੀਂ ਕਈ ਵਾਰ ਹੁੰਦਾ ਵੀ ਹਾਈਪਰ ਹੋ ਕੇ ਅਸੀਂ ਕੁੱਟਮਾਰ ਕਰਦੇ ਬੱਚਿਆਂ ਦੀ, ਪਰ ਨਹੀਂ, ਮੈਂ ਬੇਨਤੀ ਕਰਨਾ ਚਾਹੁੰਦਾ ਉਹ ਮਾਨਸਿਕ ਰੋਗੀ ਨੇ, ਉਹਨਾਂ ਨੂੰ ਸਮਝਾਇਆ ਜਾਵੇ। ਜੋ ਨਹੀਂ ਸੁਧਰਦੇ ਤੇ ਸਾਡੇ ਤੱਕ ਪਹੁੰਚ ਕਰੋ ਜੀ, ਅਸੀਂ ਵੀ ਆਪਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਡੀਐਸਪੀ ਸਾਹਿਬ, ਜੋ ਅੱਜ ਜਿਵੇਂ ਕੋਈ ਕਲਾਕਾਰ ਗੀਤ ਨਸ਼ਾ ਗਾਉਂਦੇ ਨੇ ਜਾਂ ਕੋਈ ਇਹਦੇ ਲਈ ਕੋਈ ਸਰ ਕੀ ਉਪਰਾਲੇ ਕਰ ਰਹੇ ਆ? ਕੋਈ ਸਾਧੂ ਸੰਤ ਦੇ ਕੋਈ ਜਿਹੜੇ ਗੁਰਬਾਣੀ ਬਾਰੇ ਪ੍ਰਚਾਰ ਕਰ ਉਹਨਾਂ ਕੋਈ ਸਹਾਰਾ ਲੈ ਨਹੀਂ?
ਦੇਖੋ ਜੀ, ਸਰਕਾਰ ਵੀ ਸਮੇਂ-ਸਮੇਂ ਤੇ ਇਹਨਾਂ ਚੀਜ਼ਾਂ ਨੂੰ ਵੇਖਦੀ ਰਹਿੰਦੀ ਹੈ। ਨਸ਼ਿਆਂ ਖਿਲਾਫ ਗਾਉਣ ਵਾਲੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਇਹ ਸਾਰੇ ਗਾਣੇ ਬੈਨ ਕੀਤੇ ਗਏ ਨੇ ਔਰ ਅੱਗੇ ਤੋਂ ਜਿਹੜਾ ਕੋਈ ਨਸ਼ਿਆਂ ਨੂੰ ਜਾਂ ਹਥਿਆਰਾਂ ਨੂੰ ਪ੍ਰਮੋਟ ਕਰਦਾ ਗਾਣਾ ਗਾਊਗਾ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਊ।